ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਵਲੌਗ ਦੀ ਸਟਾਰਟਿੰਗ ਕਰਨ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸ ਕੇ ਜਾਇਓ ਜੀ। ਤੇ ਪਲੀਜ਼ ਵੀਡੀਓ ਨੂੰ ਫੋਲੋ ਅੱਜ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ thank you ਆ ਜੀ, ਜਿਨ੍ਹਾਂ ਨੇ ਆਪਣੀ ਕੱਲ੍ਹ ਵਾਲੀ ਵੀਡੀਓ ਤੇ ਇੰਨੇ ਸੋਹਣੇ ਸੋਹਣੇ ਕਮੈਂਟ ਕੀਤੇ ਆ। ਤੇ ਇਸ ਤਰ੍ਹਾਂ ਹੀ ਆਪਦੇ ਸਪੋਰਟ ਆ ਜਿਹੜਾ ਸਾਡੇ ਨਾਲ ਬਣਾਈ ਰੱਖਿਓ ਤੇ ਇੱਦਾਂ ਹੀ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਜੀ। ਤੁਹਾਡੇ ਕਮੈਂਟਾਂ ਦੇ ਨਾਲ ਸਾਨੂੰ ਬਹੁਤ ਵਧੀਆ ਚੰਗੀ ਕਹਿ ਸਕਦੇ ਆ ਕਿ ਮੋਟੀਵੇਸ਼ਨ ਆ ਜਿਹੜੀ ਉਹ ਮਿਲਦੀ ਆ ਤੇ ਵੀਡੀਓ ਬਣਾਉਣ ਨੂੰ ਵੀ ਦਿਲ ਕਰਦਾ ਆ। ਤੇ ਇੱਦਾਂ ਹੁੰਦਾ ਹੈ ਕਿ ਚਲੋ ਹੈ ਨਾ, ਹਾਂ, ਆਪਣੇ ਜਿਹੜੇ ਆਪਾਂ ਨੂੰ ਦੇਖਣ ਵਾਲੇ, ਆਪਾਂ ਨੂੰ ਚਾਹੁਣ ਵਾਲੇ ਆ ਤੇ ਉਹ ਹੈ ਨਾ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਆ, ਲਾਈਕ ਵੀ ਕਰਕੇ ਜਾਂਦੇ ਆ ਤੇ ਆਪਾਂ ਉਹਨਾਂ ਦੇ ਲਈ ਹੀ ਵੀਡੀਓ ਬਣਾਈਏ। ਤੇ ਹਾਂਜੀ, ਸ਼ਾਮ ਦਾ ਟਾਈਮ ਹੋ ਚੁੱਕਿਆ, ਤਰੀਕ ਹੈਗੀ ਆ ਜੀ ਇੱਥੇ 4 ਤਰੀਕ ਦੀ ਸ਼ਾਮ ਦੀ ਇਹ ਵੀਡੀਓ ਆ ਤੇ ਆਪਾਂ ਹੋ ਸਕਦਾ ਇਹ 5 ਤਰੀਕ ਨੂੰ ਵੀਡੀਓ ਪਾਵਾਂਗੇ। ਤੇ 5 ਤਰੀਕ ਨੂੰ ਕਹਿ ਸਕਦੇ ਆ ਕਿ ਇਹ ਸ਼ਾਮ ਦਾ ਟਾਈਮ ਹੋ ਚੁੱਕਿਆ ਸੀਗਾ ਤੇ ਮੈਂ ਉੱਧਰ ਸਾਰਾ ਕੰਮ ਜਿਹੜਾ ਰਸੋਈ ਦਾ ਉਹ ਆਪਾਂ ਨਿਬੇੜ ਆਏ ਸੀਗੇ ਤੇ ਇੱਧਰ ਮੈਂ ਲੱਗੀ ਹੋਈ ਸੀਗੀ ਜੀ ਪਸ਼ੂਆਂ ਦਾ ਕੰਮ ਸਟਾਰਟ ਕੀਤਾ ਸੀਗਾ। ਪਹਿਲਾਂ ਗੋਹਾ ਗੋਹਾ ਖਿੱਚਿਆ ਤੇ ਦੋ ਮੱਝਾਂ ਆਪਾਂ ਬਾਹਰ ਬੰਨੀਆਂ ਹੋਈਆਂ ਨੇ ਕਿਉਂਕਿ ਜੀ ਉਹਨਾਂ ਨੂੰ ਪਹਿਲਾਂ ਪਾਣੀ ਪਿਲਾਉਣਾ ਸੀਗਾ। ਤੇ ਅੱਜ ਕਹਿ ਸਕਦੇ ਕਿ 3-4 ਦਿਨਾਂ ਤੋਂ ਹੈ ਨਾ ਲਗਾਤਾਰ ਮੀਂਹ ਪੈ ਰਿਹਾ ਹੈ ਨਾ, ਕਿੰਨੇ ਦਿਨ ਹੋ ਗਏ ਆ, 3-4 ਦਿਨਾਂ ਤੋਂ ਤਾਂ ਵੱਧ ਹੀ ਹੋ ਗਿਆ। ਤੇ ਮੀਂਹ ਪੈਣ ਕਰਕੇ ਵਿਚਾਰੀਆਂ ਇਹ ਅੰਦਰ ਹੀ ਸੀਗੀਆਂ ਤੇ ਬਾਹਰ ਵੀ ਨਹੀਂ ਕੱਢ ਹੁੰਦੀਆਂ ਹੈਗੀਆਂ। ਬਹੁਤ ਬੁਰਾ ਹਾਲ ਹੋਇਆ ਪਿਆ ਵਾ ਵਿਚਾਰੇ ਪਸ਼ੂਆਂ ਦਾ ਵੀ, ਉਹ ਇੱਕ ਥਾਂ 'ਤੇ ਹੀ ਖੜ੍ਹੇ ਰਹਿੰਦੇ ਆ। ਤੇ ਕਿੱਥੇ ਤਾਂ ਹੈ ਨਾ ਹੁਣ ਇਹਨਾਂ ਨੇ ਆਪਾਂ ਕਹਿ ਦਿੰਦੇ ਵੀ ਕੱਚੇ ਦੇ ਵਿੱਚ ਬਾਹਰ ਬੈਠਣਾ ਹੁੰਦਾ ਆ ਨਾ, ਸਵੇਰੇ ਆਪਾਂ ਸਾਜਰੇ ਕੱਢ ਦਈਦੇ ਆ ਪੱਠੇ ਵਗੈਰਾ ਪਾ ਕੇ, ਧਾਰਾਂ ਧੂਰਾਂ ਹੈ ਨਾ ਕੱਢ ਕੇ, ਪੱਠੇ ਪਾ ਕੇ ਤੇ ਉਹਦੇ ਵਿੱਚ ਪਾਣੀ ਪੂਣੀ ਪਿਲਾ ਕੇ ਜੀ ਆਪਾਂ ਬਾਹਰ ਕੱਢ ਦਈਦੇ ਨੇ ਇਹ। ਪਰ ਹੁਣ ਕਿੰਨੇ ਦਿਨਾਂ ਤੋਂ ਇਹ ਵਿਚਾਰੀਆਂ ਇੱਥੇ ਅੰਦਰ ਹੀ ਹੁੰਦੀਆਂ ਨੇ ਪੱਕੇ ਫਰਸ਼ 'ਤੇ ਹੀ। ਤੇ ਹੁਣ ਬਸ ਮੀਂਹ ਕਰਕੇ ਥੋੜ੍ਹਾ ਜਿਹਾ ਪਸ਼ੂਆਂ ਦਾ ਵੀ ਹਾਂ ਆਪਾਂ ਕਹਿੰਦੇ ਹਾਂ ਬੁਰਾ ਹਾਲ ਜਿਹਾ ਹੀ ਆ, ਔਖਾ ਹੀ ਆ ਵਿਚਾਰਿਆਂ ਨੂੰ ਹੈ ਨਾ। ਕਈ ਵਾਰੀ ਪੱਠੇ ਵੀ ਵੱਢ ਹੁੰਦੇ ਆ ਤੇ ਕਈ ਵਾਰੀ ਉਹ ਵੀ ਨਹੀਂ ਵੱਢ ਹੁੰਦੇ ਹੈਗੇ, ਵਿਚਾਰੀਆਂ ਸੰਨੀ 'ਤੇ ਹੀ ਨੇ ਇਹ, ਸੰਨੀਓ ਜਾਂਦੀ ਇਹਨਾਂ ਨੂੰ ਕਰਨੀ ਪੈਂਦੀ ਹੈ ਕਿਉਂਕਿ ਜੀ ਮੀਂਹ ਹੈ ਨਾ ਕਾਫੀ ਜ਼ਿਆਦਾ, ਪੱਠੇ ਵੀ ਨਹੀਂ ਵੱਢ ਹੁੰਦੇ ਹੈਗੇ। ਤੇ ਬਾਕੀ ਸ਼ਾਮ ਦਾ ਟਾਈਮ ਹੋ ਚੁੱਕਿਆ ਸੀਗਾ, ਧਾਰਾਂ ਦਾ ਟਾਈਮ ਹੋ ਚੁੱਕਿਆ ਸੀ। ਮੈਂ ਸੋਚਿਆ, ਮੈਂ ਕਿਹਾ ਚਲੋ ਪਹਿਲਾਂ ਇਹਨਾਂ ਦੇ ਥੱਲੇ ਫਰਸ਼ ਆ ਜਿਹੜਾ ਉਹ ਆਪਾਂ ਸੁੰਬਰ ਦਈਏ, ਕਿਉਂਕਿ ਜੀ ਹੈ ਨਾ ਜਦੋਂ ਸੁੰਬਰਦਾ ਨੇ ਤੇ ਫਰਸ਼ ਫਿਰ ਵਧੀਆ ਹੈ ਨਾ ਜਾਂਦੀ ਸੁੱਕ ਜਾਂਦਾ, ਫਿਰ ਆਰਾਮ ਦੇ ਨਾਲ ਚਲੋ ਇਹ ਬੈਠੀਆਂ ਰਹਿੰਦੀਆਂ ਨੇ। ਤੇ ਰਸੋਈ ਦਾ ਕੰਮ ਆ ਜਿਹੜਾ ਉਹ ਉੱਧਰ ਮੈਂ ਸਾਰਾ ਨਿਬੇੜਿਆ ਹੀ ਸੀਗੀ ਜੀ, ਆਟਾ ਆਟਾ ਗੁੰਨ ਕੇ ਰੱਖਿਆ ਸੀਗੇ, ਭਾਂਡੇ ਵਗੈਰਾ ਮਾਂਜ ਆਈ ਸੀਗੀ। ਹਜੇ ਰੋਟੀ ਰਹਿੰਦੀ ਆ ਬਣਾਉਣ ਤੋਂ ਹੈ ਨਾ, ਤੇ ਦਾਲ ਸਬਜ਼ੀ ਵੀ ਆਪਾਂ ਬਣਾ ਲਈ ਸੀਗੀ ਜੀ। ਦਾਲ ਸਬਜ਼ੀ ਆਪਾਂ ਬਣਾਈ ਸੀ ਜੀ ਮੂੰਗੀ ਮਸਰੀ ਦੀ, ਤੇ ਕਿਉਂਕਿ ਧਾਰਾਂ ਟਾਈਮ ਹੋ ਚੁੱਕਿਆ ਸੀ 5:30, 5:45 ਦਾ, ਤੇ ਪਹਿਲਾਂ ਅਰਪਣ ਰੋਈ ਗਈ ਆ, ਉਹਦੇ ਕਰਕੇ ਅੱਜ ਥੋੜ੍ਹਾ ਜਿਹਾ ਆਪਾਂ ਧਾਰਾਂ ਕੱਢਣ ਦੇ ਵਿੱਚ ਲੇਟ ਹੋ ਗਏ। ਤੇ ਕਾਲਵੀ ਦੇ ਪਾਪਾ ਵੀ ਹੈ ਨਹੀਂ ਸੀਗੇ, ਉਹ ਵੀ ਗਏ ਹੋਏ ਸੀਗੇ ਸਤਲੁਜ ਦਰਿਆ 'ਤੇ, ਕਿਉਂਕਿ ਉੱਥੇ ਨਾ ਬਹੁਤ ਜ਼ਿਆਦਾ ਪਾਣੀ ਆ ਤੇ ਉੱਥੇ ਬੰਨ੍ਹ ਆ ਬੰਨ੍ਹ ਨੇ ਜਿਹੜੇ ਉਹਨਾਂ ਨੂੰ ਮਿੱਟੀ ਲਾਉਣ ਲੱਗੇ ਹੋਏ ਨੇ। ਆਪਣੇ ਵਾਲਾ ਦੌਦਪੁਰ ਦਾ ਸ਼ਾਇਦ ਕਹਿ ਸਕਦੇ ਕਿ ਉੱਥੇ ਦਾ ਬੰਨ੍ਹ ਆਪਣੇ ਨੇੜੇ ਆਉਂਦਾ ਹੈ ਤੇ ਕਹਿੰਦੇ ਆ ਵੀ ਟੁੱਟਣ ਦੀ ਕਗਾਰ 'ਤੇ ਹੀ ਆ ਉਹ। ਵਾਹਿਗੁਰੂ ਆਪਾਂ ਕਹਿ ਦਿੰਦੇ ਵੀ ਸਾਰਾ ਕੁਛ ਠੀਕ ਠਾਕ ਰੱਖੇ ਹੈ ਨਾ, ਅਤੇ ਸਾਰਾ ਕੁਛ ਹੀ ਠੀਕ ਰਹੇ, ਕਿਉਂਕਿ ਜੀ ਪਾਣੀ ਜੇ ਆ ਗਿਆ ਤਾਂ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਅਤੇ ਬੱਚਿਆਂ ਦੇ ਨਾਲ ਤਾਂ ਖਾਸ ਕਰਕੇ ਔਖਾ ਹੋ ਜਾਂਦਾ, ਕਿਉਂਕਿ ਜੇ ਆਪ ਤਾਂ ਬੰਦਾ ਹੈ ਨਾ ਕਹਿ ਸਕਦੇ ਆ ਕਿ ਪਾਣੀ ਬਿਨਾਂ ਰੋਟੀ ਬਿਨਾਂ ਚਲੋ ਸਾਰ ਲੂਗਾ, ਵੈਸੇ ਸਾਰ ਤਾਂ ਨਹੀਂ ਹੁੰਦਾ ਹੈਗਾ, ਚਲੋ ਮਜਬੂਰੀ ਬਣ ਜਾਂਦੀ ਹੈ ਜੀ, ਸਾਰਨਾ ਵੀ ਪੈਂਦਾ, ਪਰ ਲੇਕਿਨ ਬੱਚਿਆਂ ਦਾ ਇਸ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਆ। ਅਤੇ ਇਸ ਕਰਕੇ ਜੀ ਉੱਥੇ ਗਏ ਸੀਗੇ, ਆਪਣੇ ਪਿੰਡ ਤੋਂ ਟਰਾਲੀ ਗਈ ਹੋਈ ਸੀਗੀ ਜੀ ਭਰ ਕੇ ਹੈ ਨਾ, ਮੁੰਡੇ ਮੁੰਡੇ ਗਏ ਹੋਏ ਸੀਗੇ ਅਤੇ ਉਹ ਵੀ ਕਾਲਵੀ ਦਾ ਪਾਪਾ ਵੀ ਉਹਨਾਂ ਦੇ ਨਾਲ ਗਿਆ ਸੀਗਾ। ਤਾਂ ਕਰਕੇ ਜੀ ਅੱਜ ਸਾਰਾ ਸ਼ਾਮ ਦਾ ਕੰਮ ਆ ਉਹ ਜਿਹੜਾ ਮੈਨੂੰ ਕਰਨਾ ਪਿਆ, ਕਿਉਂਕਿ ਤਾਂ ਪਹਿਲਾਂ ਆਪਾਂ ਪਾਣੀ ਪੂਣੀ ਪਿਲਾ ਲੱਗੇ ਹੋਏ ਸੀਗੇ ਜੀ ਇਹਨਾਂ ਨੂੰ ਪਿਲਾਉਣ। ਪਾਣੀ ਪੂਣੀ ਪਿਲਾ ਕੇ ਜੀ ਫਿਰ ਹਾਂ ਉਸ ਤੋਂ ਬਾਅਦ ਵਿੱਚ ਬਸ ਆਪਾਂ ਕਰਾਂਗੇ ਇਹਨਾਂ ਨੂੰ ਥੋੜ੍ਹੇ ਜਿਹੇ ਪੱਠੇ ਪਾ ਹੋਣਗੇ ਜੀ, ਕਿਉਂਕਿ ਪੱਠੇ ਪਾਉਣੇ ਪੈਂਦੇ ਆ। ਅਤੇ ਇੱਕ ਮੱਝ ਤਾਂ ਹੈ ਨਾ ਵੈਸੇ ਖੜ੍ਹ ਜਾਂਦੀ ਆ ਅਤੇ ਇੱਕ ਮੱਝ ਆ ਜਿਹੜੀ ਉਹਨੂੰ ਪੱਠੇ ਪਾ ਕੇ ਧਾਰ ਕੱਢਣੇ ਪੈਂਦੀਆਂ ਨੇ। ਅਤੇ ਚਲੋ ਮੈਂ ਕਿਹਾ ਪਹਿਲਾਂ ਹਾਂ ਹੁਣ ਆਪਾਂ ਕੱਟੇ ਵਾਲੇ ਦੀ ਧਾਰ ਕੱਢ ਲੈਂਦੇ ਹਾਂ, ਕਿਉਂਕਿ ਜੀ ਇਹ ਤਾਜ਼ੀ ਸੂਈ ਹੋਈ ਮੱਝ ਆ, ਇਹ ਆਪਣੀ ਹੈ ਨਾ ਬਿਨਾਂ ਪੱਠਿਆਂ ਤੋਂ ਹੀ ਖੜ੍ਹ ਜਾਂਦੀ ਆ। ਅਤੇ ਬਸ ਫਿਰ ਇੱਧਰਲਾ ਕੰਮ ਲੱਗੇ ਹੋਏ ਸੀਗੇ ਜੀ ਨਿਬੇੜਨ। ਮੈਂ ਕਿਹਾ ਚਲੋ ਇੱਧਰਲਾ ਵੀ ਆਪਾਂ ਨਿਬੇੜ ਦਈਏ, ਕਿਉਂਕਿ ਜੀ ਲਾਈਟ ਭੱਜ ਜਾਂਦੀ ਹੈ ਕਈ ਵਾਰੀ ਹੈ ਨਾ, ਲਾਈਟ ਤੋਂ ਬਿਨਾਂ ਫਿਰ ਪੱਖਿਆਂ ਤੋਂ ਬਿਨਾਂ ਔਖਾ ਹੋ ਜਾਂਦਾ ਏ। ਪੱਖੇ ਚੱਲਦੇ ਆ ਹੁਣ ਅਤੇ ਫਿਰ ਚਲੋ ਵਧੀਆ ਧਾਰਾਂ ਕੱਢੀਆਂ ਜਾਂਦੀਆਂ ਨੇ। ਵੈਸੇ ਨਾ ਮੱਖੀ ਮੱਛਰ ਤਾਂ ਹੁੰਦੇ ਆ ਜੀ ਸ਼ਾਮ ਨੂੰ, ਕਿਉਂਕਿ ਹੁਣ ਪਾਣੀ ਕਰਕੇ ਬਾਹਲਾ ਜ਼ਿਆਦਾ ਮੱਛਰ ਹੋਇਆ ਪਿਆ ਵਾ, ਕਿਉਂਕਿ ਜੀ ਪਾਣੀ ਖੜ੍ਹਾ ਆਪਣੇ ਬਾਹਰਲੀ ਸਾਈਡ ਵੀ ਕਾਫੀ ਜ਼ਿਆਦਾ ਪਾਣੀ ਖੜ੍ਹਾ ਆ ਅਤੇ ਮੀਂਹ ਨੂੰ ਪੈਂਦੇ ਨੂੰ ਕਾਫੀ ਦਿਨ ਹੋ ਗਏ ਜੀ ਲਗਾਤਾਰ। ਹਾਂ, ਉਹਦੇ ਕਰਕੇ ਆਪਣੇ ਜਿਹੜਾ ਪਿਛਲੀ ਸਾਈਡ ਆ ਖੇਤਾਂ ਦਾ ਪਾਣੀ ਇਕੱਠਾ ਹੋ ਜਾਂਦਾ ਹੈ ਜੀ ਆਪਣੇ ਪਿਛਲੀ ਸਾਈਡ ਅਤੇ ਬਸ ਉੱਥੇ ਵੀ ਨਹੀਂ ਹੈ ਨਾ, ਤਾਂ ਕਰਕੇ ਜੀ ਮੱਛਰ ਆ ਜਿਹੜਾ ਬਹੁਤ ਜ਼ਿਆਦਾ ਹੋਇਆ ਪਿਆ ਵਾ ਅੰਦਰ। ਅਤੇ ਆਪਾਂ ਧੂੰਆਂ ਵਗੈਰਾ ਕਰਾਂਗੇ ਇਹਨਾਂ ਨੂੰ ਅਤੇ ਫਿਰ ਇਹਨਾਂ ਦੀਆਂ ਕੱਢਾਂਗੇ ਜੀ ਧਾਰਾਂ। ਦੋ ਮੱਝ ਦੀਆਂ ਹੀ ਕੱਢਣੀਆਂ ਹੁੰਦੀਆਂ ਨੇ ਅਤੇ ਇੱਕ ਮੱਝ ਦੇ ਜਿਹੜੀ ਆਪਣੀ ਉਹ ਸੂਣੇ ਵਾਲੀ ਹੈ ਜੀ, ਉਹ ਹਟ ਗਈ ਆ ਦੁੱਧ ਦੇਣ ਤੋਂ, ਅਤੇ ਬਸ ਦੋ ਮੱਝਾਂ ਦੀਆਂ ਧਾਰਾਂ ਹੀ ਕੱਢਣੀਆਂ ਹੁੰਦੀਆਂ ਨੇ। ਅਤੇ ਵੈਸੇ ਧਾਰਾਂ ਤਾਂ ਅੱਗੇ ਵੀ ਮੈਂ ਹੀ ਕੱਢਦੀ ਹੁੰਦੀ ਹਾਂ, ਪਰ ਲੇਕਿਨ ਪਾਣੀ ਵਗੈਰਾ ਅਤੇ ਪੱਠੇ ਨਾ ਹਾਂ ਜਿਹੜੇ ਪਾਉਣੇ ਹੁੰਦੇ ਆ ਉਹ ਕਾਲਵੀ ਦਾ ਪਾਪਾ ਪਾ ਦਿੰਦਾ ਆ, ਅਤੇ ਅੱਜ ਉਹ ਗਏ ਹੋਏ ਆ ਕਰਕੇ ਹਾਂ ਅੱਜ ਮੈਨੂੰ ਵੀ ਜਿਹੜਾ ਕਹਿ ਸਕਦੇ ਕਿ ਪਾਣੀ ਪੂਣੀ ਮੈਂ ਹੀ ਪਿਲਾਇਆ ਅਤੇ ਮੈਂ ਹੀ ਅੱਜ ਪੱਠੇ ਪਾਏ ਆ ਇਹਨਾਂ ਨੂੰ। ਅਤੇ ਇੱਥੇ ਲੱਗ ਗਈ ਸੀਗੀ ਜੀ ਬਸ ਮੈਂ ਧਾਰ ਕੱਢਣ। ਮੈਂ ਸੋਚਿਆ, ਮੈਂ ਕਿਹਾ ਚਲੋ ਆਪਾਂ ਬਾਅਦ ਵਿੱਚ ਪੱਠੇ ਪਾਉਂਦੇ ਹਾਂ, ਪਹਿਲਾਂ ਆਪਾਂ ਇੱਧਰ ਕੱਟੇ ਵਾਲੇ ਦੀ ਆਪਾਂ ਧਾਰ ਆ ਜਿਹੜੀ ਉਹ ਕੱਢ ਲਈਏ। ਅਤੇ ਬਾਕੀ ਜੀ ਸਾਰੇ ਭੈਣ ਭਰਾ ਆਪਣੇ ਚੈਨਲ ਨੂੰ ਜੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਅਤੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਅਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਕਿਉਂਕਿ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਜੀ, ਤਾਂ ਕਰਕੇ ਹਾਂ ਆਪਾਂ ਨੂੰ ਮੋਟੀਵੇਸ਼ਨ ਬਹੁਤ ਵਧੀਆ ਮਿਲਦੀ ਹੈ ਅਤੇ ਹੈ ਨਾ ਆਪਾਂ ਨੂੰ ਜਾਂਦੀ ਇੱਦਾਂ ਹੁੰਦਾ ਹੈ ਕਿ ਹੋਰ ਚਸਕਾ ਜਿਹਾ ਪੈਂਦਾ ਕਿ ਆਪਾਂ ਹੈ ਨਾ ਜਿਹੜੀ ਵੀਡੀਓ ਆਪਾਂ ਤੁਹਾਡੇ ਤੱਕ ਸਾਂਝੀ ਕਰੀਏ, ਆਪਾਂ ਤੋਂ ਅਪਲੋਡ ਕਰੀਏ ਹੈ ਨਾ ਵੀਡੀਓ ਨੂੰ। ਅਤੇ ਸਾਰੇ ਭੈਣ ਭਰਾਵਾਂ ਹੱਥ ਜੋੜ ਕੇ ਆਪਾਂ ਨੂੰ ਇਹੀ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਜਿਹੜਾ ਉਹ ਸਪੋਰਟ ਕਰਿਆ ਕਰੋ।
ਤੇ ਬਸ ਜੀ ਇੱਥੇ ਅਰਪਨ ਹੁਣੀ ਅੰਦਰ ਲੱਗੀ ਹੋਈ ਸੀਗੀ ਜੀ ਖੇਡਣ ਅੱਜ, ਉਹਦੇ ਕਰਕੇ ਮੈਂ ਥੋੜ੍ਹਾ ਜਿਹਾ ਲੇਟ ਹੋ ਗਈ ਹਾਂ, ਕਿਉਂਕਿ ਜੀ ਉਹਨੇ ਮੈਨੂੰ ਅੱਜ ਉਹ ਰੋਈ ਜਾਂਦੀ ਸੀਗੀ ਅਤੇ ਕੋਈ ਹੈ ਵੀ ਨਹੀਂ ਸੀਗਾ ਫੜਨੇ ਵਾਲਾ, ਅਤੇ ਤਾਂ ਕਰਕੇ ਮੈਂ ਅੱਜ ਥੋੜ੍ਹਾ ਜਿਹਾ ਧਾਰਾਂ ਨੂੰ ਲੇਟ ਹੋ ਗਈ। ਅਤੇ ਬਸ ਇੱਥੇ ਆਪਾਂ ਚਲੋ ਕੋਈ ਗੱਲ ਨਹੀਂ, ਆਂਟੀ ਆ ਗਏ ਸੀਗੇ ਜੀ ਦੁੱਧ ਲੈਣ। ਇੱਧਰ ਮੈਨੂੰ ਹਾਕਾ ਮਾਰਦਾ ਸੀਗਾ, ਕਹਿੰਦੇ ਵੀ ਆਂਟੀ ਆ ਗਈ ਦੁੱਧ ਲੈਣ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਨੂੰ 2 ਮਿੰਟ ਕਹਿ ਦੇ ਵੀ ਰੁਕ ਜਾਣਗੇ, ਬਸ ਮੈਂ ਧਾਰ ਕੱਢ ਲਾਂ, ਮੈਂ 2 ਮਿੰਟ 'ਚ ਹੀ ਧਾਰ ਕੱਢ ਦੇਣੀ ਆ ਅਤੇ ਫਿਰ ਮੈਂ ਆਂਟੀ ਨੂੰ ਜਿਹੜਾ ਦੁੱਧ ਪਾਉਂਦੀ ਆ। ਅਤੇ ਹਾਂਜੀ, ਬਾਕੀ ਹੈ ਨਾ ਆਪਾਂ ਕਹਿ ਦਿੰਦੇ ਹਾਂ ਕਿ ਕਾਲਵੀ ਦੇ ਪਾਪਾ ਆ ਗਿਆ ਸੀਗਾ ਜੀ ਸ਼ਾਮ ਜਿਹੇ ਨੂੰ, ਅਤੇ ਆਪਾਂ ਤੁਹਾਡੇ ਨਾਲ ਉਹ ਵੀ ਕਲਿੱਪ ਇਹਦੇ ਵਿੱਚ ਜ਼ਰੂਰ ਐਡ ਕਰਾਂਗੇ, ਤੁਸੀਂ ਦੇਖਿਓ ਅੱਗੇ ਅੱਗੇ। ਅਤੇ ਹੈ ਨਾ ਸਤਲੁਜ 'ਤੇ ਪਾਣੀ ਆ ਜਿਹੜਾ ਬਹੁਤ ਜ਼ਿਆਦਾ ਹੋਇਆ ਪਿਆ ਵਾ, ਬਹੁਤ ਜ਼ਿਆਦਾ ਕਹਿ ਸਕਦੇ ਹਾਂ ਕਿ ਹੈ ਨਾ ਵਿਚਾਰੇ ਮੁੰਡੇ ਵੀ ਜਾ ਜਾ ਕੇ ਹੈਲਪ ਕਰਦੇ ਨੇ। ਅਤੇ ਆਪਾਂ ਤਾਂ ਕਹਿੰਦੇ ਵਾਹਿਗੁਰੂ ਮਿਹਰ ਕਰੇ ਕਿ ਪਾਣੀ ਘੱਟ ਜਾਵੇ ਜੀ, ਬਹੁਤ ਜ਼ਿਆਦਾ ਪਾਣੀ ਹੈ ਅਤੇ ਪਾਣੀ ਨੂੰ ਦੇਖ ਕੇ ਤਾਂ ਜੇ ਡਰ ਹੀ ਲੱਗੀ ਜਾਂਦਾ। ਅਤੇ ਹਾਂ ਅੱਗੇ ਆਪਾਂ ਤੁਹਾਡੇ ਨਾਲ ਕਲਿੱਪ ਆ ਜਿਹੜੀ ਥੋੜ੍ਹੀ ਜਿਹੀ ਆਪਾਂ ਸ਼ੇਅਰ ਕਰਾਂਗੇ, ਕਲਵੀ ਦੇ ਪਾਪਾ ਬਣਾ ਕੇ ਲੈ ਕੇ ਆਏ ਸੀਗੇ, ਅਤੇ ਐਂਡ 'ਤੇ ਜਾ ਕੇ ਤੁਸੀਂ ਉਹ ਵੀ ਜ਼ਰੂਰ ਦੇਖਿਓ। ਅਤੇ ਆਪਾਂ ਤੁਹਾਡੇ ਨਾਲ ਉਹ ਵੀ ਕਲਿੱਪ ਆ ਜਿਹੜੀ ਇਹਦੇ ਵਿੱਚ ਸ਼ੋਅ ਕਰਦੇ ਹਾਂ, ਸ਼ੇਅਰ ਕਰਦੇ ਹਾਂ ਜੀ ਅੱਗੇ ਅਤੇ ਲਾਉਂਦੇ ਹਾਂ, ਅਤੇ ਤੁਸੀਂ ਉਹ ਵੀ ਕਲਿੱਪ ਜ਼ਰੂਰ ਦੇਖਿਓ ਅਤੇ ਦੇਖਿਓ ਕਿ ਪਾਣੀ ਹੈ ਨਾ ਕਿੰਨਾ ਜ਼ਿਆਦਾ ਆ, ਕਿ ਜਿਹੜੀਆਂ ਮੇਰੀਆਂ ਭੈਣਾਂ ਨਹੀਂ ਜਾ ਸਕਦੀਆਂ ਹੈਗੀਆਂ ਹੈ ਨਾ, ਅਤੇ ਉਹ ਘਰੇ ਬੈਠ ਕੇ ਹੀ ਦੇਖੋ ਇੱਥੇ ਨਾ ਕਿੰਨਾ ਜ਼ਿਆਦਾ ਪਾਣੀ ਆ। ਅਤੇ ਬਾਕੀ ਨਾ ਜਿਹੜੇ ਕਹਿ ਸਕਦੇ ਆ ਕਿ ਜਾ ਸਕਦੇ ਆ ਹੈ ਨਾ ਵੀਰ ਭੈਣ, ਉਹ ਤਾਂ ਜ਼ਰੂਰ ਜਾਓ ਜੀ ਹੈ ਨਾ, ਜ਼ਰੂਰ ਜਾ ਕੇ ਇੱਥੇ ਹੈਲਪ ਕਰਾਓ ਅਤੇ ਬਹੁਤ ਜ਼ਿਆਦਾ ਸਪੋਰਟ ਦੀ ਜ਼ਰੂਰਤ ਆ ਜੀ। ਜੇਕਰ ਹੈ ਨਾ ਆਪਾਂ ਕਹਿੰਦੇ ਕੋਈ ਵੀ ਬੰਨ੍ਹ ਟੁੱਟ ਗਿਆ ਤਾਂ ਆਪਣੇ ਪਿੰਡਾਂ ਦੇ ਵਿੱਚ ਪਾਣੀ ਆ ਜਿਹੜਾ ਉਹ ਆ ਸਕਦਾ। ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਵਾਲੀ ਸਾਈਡ 'ਤੇ ਹੈ ਨਾ ਕਿੰਨਾ ਜ਼ਿਆਦਾ ਪਾਣੀ ਹੋਇਆ ਪਿਆ ਵਾ, ਲੋਕੀ ਘਰ ਤੋਂ ਆ ਜਿਹੜੇ ਬੇਘਰ ਹੋਏ ਪਏ ਨੇ ਅਤੇ ਬਹੁਤ ਜ਼ਿਆਦਾ ਪਾਣੀ ਹੈ ਨਾ ਹੋਇਆ ਪਿਆ ਵਾ। ਅਤੇ ਆਪਾਂ ਤਾਂ ਇਹੀ ਗੱਲ ਕਹਾਂਗੇ ਕਿ ਵਾਹਿਗੁਰੂ ਪਰਮਾਤਮਾ ਸਾਰੇ ਪਾਸੇ ਆ ਜਿਹੜਾ ਹੈ ਨਾ ਤੰਦਰੁਸਤੀਆਂ ਬਖਸ਼ਣ ਹੈ ਨਾ, ਪਾਣੀ ਨੂੰ ਘੱਟ ਕਰਨ, ਆਪਣੀ ਤਾਂ ਜੀ ਇਹੀ ਅਰਦਾਸ ਆ। ਅਤੇ ਬਾਕੀ ਲਓ ਜੀ, ਮੈਂ ਇੱਥੇ ਦਾ ਧਾਰਾਂ ਵਗੈਰਾ ਪਾਣੀਆਂ ਕੱਢ ਚੁੱਕੀ ਹਾਂ ਹੈ ਨਾ, ਅਤੇ ਦੂਜੀ ਮੱਝ ਦੀ ਰਹਿੰਦੀ ਸੀਗੀ, ਮੈਂ ਵੀਡੀਓ ਦੂਸਰੀ ਦੀ ਤਾਂ ਨਹੀਂ ਬਣਾਈ ਹੈਗੀ ਕਿਉਂਕਿ ਜੀ ਵੀਡੀਓ ਕਾਫੀ ਜ਼ਿਆਦਾ ਵੱਡੀ ਹੋ ਜਾਣੀ ਸੀਗੀ। ਅਤੇ ਬਾਕੀ ਹੁਣ ਮੈਂ ਜਿਹੜੀ ਕਲਿੱਪ ਆ ਫਿਰ ਮੈਂ ਉਹ ਵੀ ਇਹਦੇ ਵਿੱਚ ਸ਼ੇਅਰ ਕਰਦੀ ਹਾਂ ਜੀ, ਤੁਸੀਂ ਉਹ ਵੀ ਐਂਡ 'ਤੇ ਇਹਦੇ ਨਾਲ ਜ਼ਰੂਰ ਦੇਖਿਓ। ਪਾਣੀ ਦੀ ਕਲਿੱਪ ਬਹੁਤ ਬਣਾ ਕੇ ਲੈ ਕੇ ਆਏ ਸੀਗੇ ਕਾਲਵੀ ਦਾ ਪਾਪਾ, ਅਤੇ ਤੁਸੀਂ ਉਹ ਵੀ ਇੱਥੇ ਜ਼ਰੂਰ ਦੇਖਿਓ। ਅਤੇ ਬਾਕੀ ਹੁਣ ਮੈਂ ਇਹੀ ਕਹੂੰਗੀ ਕਿ ਆਪਣੀ ਅੱਜ ਦੀ ਵੀਡੀਓ ਇੰਨੀ ਹੀ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਅਤੇ ਇੱਦਾਂ ਹੀ ਸਾਡੇ ਚੈਨਲ ਦੇ ਨਾਲ ਸਪੋਰਟ ਬਣਾਈ ਰੱਖੋ। ਅਤੇ ਬਾਕੀ ਮਿਲਦੇ ਹਾਂ ਜੀ ਹੋਰ ਨਵੀਂ ਵੀਡੀਓ ਦੇ ਨਾਲ, ਅਤੇ ਇੱਕ ਬਾਕੀ ਇੱਦਾਂ ਹੀ ਸਪੋਰਟ ਕਰੀ ਰੱਖਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।
ਪਰ ਕੱਲ੍ਹ ਉਹਨੇ ਪਾਣੀ ਘੱਟ ਹੈ, ਕੱਲ੍ਹ ਉੱਤੇ ਹੀ ਵੱਜਦੇ, ਕੱਲ੍ਹ 60 ਫੁੱਟ ਵੱਜਦੇ। ਪਾਣੀ ਉੱਪਰ ਨੂੰ।